ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸੁ ॥ ਇਹ ਦੁਇ ਨੈਣਾ ਮਤ ਛੋਹਿਓ ਪਰ ਦੇਖਨ ਕੀ ਆਸ।
ਪਾਠ ਕਰ ਕਰਕੇ ਵੀ ਮੈਂ ਥੱਕਿਆ ਤੇ ਪਾਠ ਸੁਣ ਸੁਣ ਕੇ ਵੀ ਮੈਂ ਥੱਕਿਆ, ਗੁਰਦੁਆਰੇ ਆ ਕਾ ਆ ਕੇ ਵੀ ਮੈਂ ਥੱਕ ਗਿਆ। ਬਾਬਾ ਫਰੀਦ ਕਹਿੰਦੇ ਨੇ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਕਹਿੰਦਾ ਹੇ ਪ੍ਰਭੂ, ਹੁਣ ਤੇ ਦੰਦ ਵੀ ਗਏ, ਚੱਬਣ ਚੱਲਣ ਹੁਣ ਤੇ ਪੈਰ ਵੀ ਗਏ, ਮੈਂ ਚੱਲ ਵੀ ਨਹੀਂ ਸਕਦਾ। ਰਤਨ ਹੁਣ ਤੇ ਜ਼ਬਾਨ ਵੀ ਗਈ, ਮੈਂ ਸਹੀ ਬੋਲ ਵੀ ਨਹੀਂ ਸਕਦਾ। ਸੇ ਸੁਣੀਅਰ ਬਹਿ ਗਏ, ਹੁਣ ਤੇ ਕੰਨ ਵੀ ਸੁਣਨੋਂ ਰਹਿ ਗਏ। ਇੰਜ ਲੱਗਦਾ ਹੈ ਇਹ ਜੀਵਨ ਦੀ ਬਾਜ਼ੀ ਵੀ ਖਾਲੀ ਜਾਏਗੀ, ਖੇਡ ਨਹੀਂ ਬਣਨੀ। ਗਏ ਮੇਰੇ ਕੰਨ, ਗਈਆਂ ਮੇਰੀਆਂ ਅੱਖਾਂ, ਗਏ ਮੇਰੇ ਪੈਰ, ਤੇਰਾ ਦਾਮਨ ਪਕੜ ਸਕਾਂ ਹੁਣ ਤੇ ਹੱਥ ਵੀ ਕੰਬਦੇ ਨੇ। ਬਾਬਾ ਫਰੀਦ ਬਿਰਧ ਅਵਸਥਾ ਜਦੋਂ ਹੋਈ ਹੈ ਉਦੋਂ ਇਹਨਾਂ ਨੇ ਕਿਹਾ, ਅਰਥਾਂ ਦੇ ਅਸੀਂ ਹੋਰ ਅਰਥ ਕਰ ਲੈਂਦੇ ਹਾਂ ਕਿ ਬਾਬਾ ਜੀ ਕਹਿ ਰਹੇ ਨੇ, ਐ ਕਾਂ ਅਜੇ ਤੂੰ ਮੇਰੀਆਂ ਅੱਖਾਂ ਨਾ ਖਾ, ਸਾਰਾ ਮਾਸ ਖਾ ਲਿਆ ਸੀ। ਖੇਡ ਇਹ ਨਹੀਂ ਸੀ, ਬਿਰਧ ਹੋ ਗਏ ਸਨ ਤੇ ਬੁਢੇਪੇ ਦਾ ਕਾਂ ਹੁਣ ਅੱਖਾਂ ਦੀ ਜੋਤ ਨੂੰ ਮੱਧਮ ਕਰ ਰਿਹਾ ਸੀ। ਜਿਵੇਂ ਕੰਨ ਚਲੇ ਗਏ, ਪੈਰਾਂ ਦੀ ਸ਼ਕਤੀ ਚਲੀ ਗਈ, ਹੱਥਾਂ ਦੇ ਕੰਮ ਕਰਨ ਦੀ ਤਾਕਤ ਚਲੀ ਗਈ, ਮੂੰਹ ਦੇ ਚੋਂ ਦੰਦ ਚਲੇ ਗਏ, ਤੂੰ ਬੁਢੇਪੇ ਦੇ ਪ੍ਰਵਾਹ ਕਰਕੇ ਅੱਖਾਂ ਦੀ ਜੋਤ ਘਟ ਰਹੀ ਸੀ। ਉਸ ਵਕਤ ਇਹ ਫਰਿਆਦ ਕੀਤੀ, ਐ ਬੁਢੇਪਾ, ਕਮ ਸੇ ਕਮ ਮੇਰੀਆਂ ਅੱਖਾਂ ਤੇ ਰਹਿਣ ਦੇ, ਅਜੇ ਤੇ ਮੈਂ ਖੁਦਾ ਨੂੰ ਦੇਖਿਆ ਹੀ ਨਹੀਂ, ਅਜੇ ਤੇ ਮੈਂ ਉਸ ਦੀ ਝਲਕ ਦੇਖੀ ਨਹੀਂ, ਇਹ ਵੀ ਜਾਣ ਲੱਗੀਆਂ। ਦਰਅਸਲ ਇਹ ਦੋ ਅੱਖਾਂ ਬੰਦ ਹੋਵਣ ਇਸ ਤੋਂ ਪਹਿਲੇ ਇੱਕ ਤੀਜੀ ਅੱਖ ਖੁੱਲਣੀ ਚਾਹੀਦੀ ਹੈ ਜਿਸ ਨਾਲ ਪ੍ਰਮਾਤਮਾ ਦਿਖਾਈ ਦਿੰਦਾ ਹੈ। ਪਰ ਹੁੰਦਾ ਕਿ ਉਹ ਤੀਜੀ ਕੀ ਖੁੱਲੇ, ਦੋ ਵੀ ਬੰਦ ਹੋ ਜਾਂਦੇ। ਕਰਮ ਕਰਦਿਆਂ ਕਰਦਿਆਂ ਕਰਮ ਦੀ ਸਫਲਤਾ ਇਹ ਹੀ ਹੈ, ਉਹ ਤੀਜੀ ਅੱਖ ਖੁੱਲੇ। ਇਹ ਦੋ ਬੰਦ ਹੋ ਗਈਆਂ, ਤੀਜੀ ਤੇ ਖੁੱਲੀ ਕੋਈ ਨਹੀਂ। ਬਾਬਾ ਫਰੀਦ ਇਸ ਦਾ ਜ਼ਿਕਰ ਪਏ ਕਰ।